ਔਰ ਅੱਜ ਇਹਦੀ ਇਨੈਗੋਰੇਸ਼ਨ ਹੋਈ ਹੈ ਇਕੱਤੀ ਜਨਵਰੀ ਨੂੰ। ਚਾਰ ਦਿਨ ਦਾ ਇਹ ਇਵੈਂਟ ਹੈ, ਇਕੱਤੀ ਤੋਂ ਤਿੰਨ ਫਰਵਰੀ। ਦੋ ਸੌ ਪੰਜਾਹ ਕੰਪਨੀਜ਼ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ, ਦਸ ਹਜ਼ਾਰ ਦੇ ਕਰੀਬ products, interior, exterior, building material, architecture, construction, decor ਦੇ ਅੰਦਰ ਜੋ ਵੀ ਅੱਜ ਇੰਡੀਆ ਦੇ ਵਿੱਚ ਲੇਟੈਸਟ ਅਵੇਲੇਬਲ ਹੈਗਾ। ਤੁਸੀਂ ਕੁਝ ਵੀ ਨਾਮ ਲਓ, ਤੁਸੀਂ bath and sanitation, modular kitchens, home automation, office automation, ਕੁਝ doors and windows. A I ਦਾ ਅੱਜ ਕੱਲ੍ਹ ਜ਼ਮਾਨਾ ਹੈਗਾ, ਏ ਆਈ ਨਾਲ ਬਹੁਤ ਸਾਰਾ ਚੀਜ਼ਾਂ ਇਨਕੋਰਪੋਰੇਟ ਹੋ ਕੇ ਆ ਗਈਆਂ। ਆਟੋਮੇਸ਼ਨ ਘਰਾਂ ਦੀ ਕਰਨੀ, ਬਿਲਡਿੰਗਸ ਦੀ ਕਰਨੀ ਹੈ, ਗ੍ਰੀਨ ਹਾਊਸਸ, ਲਾਈਟ ਕਿਵੇਂ ਆਪਾਂ ਘੱਟ ਤੋਂ ਘੱਟ ਯੂਜ਼ ਕਰੀਏ, ਮੈਕਸਿਮਮ ਕਿਵੇਂ ਬਚਤ ਕਰੀਏ, ਤਾਂ ਬਹੁਤ ਸਾਰਾ ਚੀਜ਼ਾਂ ਇੱਥੇ ਡਿਸਪਲੇ ਤੇ ਨੇ। ਸੋਲਰ ਦਾ ਕੁਝ ਬਹੁਤ ਕੁਝ ਡਿਸਪਲੇ ਤੇ ਹੈ। ਤਾਂ ਮੈਂ ਸਾਰਿਆਂ ਨੂੰ ਕਹੂੰਗਾ, ਇਕੱਤੀ ਤੋਂ ਜਨਵਰੀ ਤੋਂ ਲੈ ਕੇ ਤਿੰਨ ਫਰਵਰੀ, ਚਾਰ ਦਿਨ ਦਾ ਇਹ ਇਵੈਂਟ ਹੈ ਲੁਧਿਆਣਾ ਐਗਜੀਬਿਸ਼ਨ ਸੈਂਟਰ। ਵੱਧ ਤੋਂ ਵੱਧ ਇਹਦਾ ਫਾਇਦਾ ਉਠਾਓ। ਦੋ ਸੌ ਪੰਜਾਹ ਕੰਪਨੀਜ਼ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ ਨੇ।
ਤੇ ਸਰ, ਪਹਿਲਾ ਦਿਨ ਹੈ, ਕਿੰਨੇ ਕੁ ਵਿਜ਼ਟਰ ਹਾਲੇ ਤੱਕ ਆ ਚੁੱਕੇ ਨੇ ਵਿਜ਼ਿਟ?
ਦੇਖੋ, ਅੱਜ ਫਰਸਟ ਡੇ ਹੈ ਔਰ ਇੰਟੈਕਸ ਦਾ ਇਹ ਆਲਵੇਜ਼ ਹੀ ਇਹ ਰਿਹਾ ਹੈ ਕਿ ਫਸਟ ਡੇ ਫੁੱਟਫਾਲ ਬਹੁਤ ਹੁੰਦਾ ਔਰ ਸਾਡੇ ਕੋਲੇ ਬਹੁਤ ਅੱਛਾ ਫੁੱਟਫਾਲ ਹੈਗਾ। ਤਕਰੀਬਨ ਸੱਤ ਤੋਂ ਅੱਠ ਹਜ਼ਾਰ ਬੰਦਾ ਮੇਰੇ ਹਿਸਾਬ ਨਾਲ ਰਜਿਸਟਰ ਹੋ ਚੁੱਕਿਆ ਹੋਣਾ, ਸ਼ਾਮ ਨੂੰ ਪਤਾ ਲੱਗੂਗਾ। ਬਾਕੀ ਅਸੀਂ ਕੀ ਹੈ ਕਿ ਨਾਰਥ ਨਾਰਦਰਨ ਰੀਜਨਲ ਕਾਨਫਰੰਸ ਕਰ ਰਹੇ ਹਾਂ ਇੱਥੇ, ਜਿਹਦੇ 'ਚ ਅੱਠ ਸਟੇਟ ਦੇ ਆਰਕੀਟੈਕਟਸ ਸਾਰੇ ਇੱਥੇ ਲੁਧਿਆਣੇ ਅੱਜ ਪਹੁੰਚੇ ਹੋਏ ਨੇ। ਅਰਾਊਂਡ ਦੋ ਹਜ਼ਾਰ ਦੇ ਕਰੀਬ ਆਰਕੀਟੈਕਟਸ ਇੱਥੇ ਪਹੁੰਚੇ ਹੋਏ ਨੇ, ਜਿਹੜੇ ਕਿ ਨਾਰਦਰਨ ਰੀਜਨਲ ਕਾਨਫਰੰਸ ਨੂੰ ਅਟੈਂਡ ਕਰਨ ਆਏ ਨੇ। ਇਹਦੇ 'ਚ ਬਹੁਤ ਸਾਰੀਆਂ ਅਸੀਂ ਵਰਕਸ਼ਾਪਸ ਕਰ ਰਹੇ ਹਾਂ। ਏ ਆਈ ਦੇ ਉੱਪਰ ਵਰਕਸ਼ਾਪ ਹੋ ਰਹੀ ਹੈ, ਇਹ future of A I in A I in architecture, vastu ਦੇ ਉੱਪਰ ਅਸੀਂ ਕਰ ਰਹੇ ਹਾਂ, ਔਰਾ ਸਾਇੰਸ ਦੇ ਉੱਪਰ ਹੋ ਰਿਹਾ ਹੈ, ਪੈਨਾਰੋਮਿਕ ਡਿਜ਼ਾਈਨਸ ਦੇ ਉੱਪਰ ਹੋ ਰਿਹਾ ਹੈ। ਬਹੁਤ ਸਾਰੀਆਂ ਵਰਕਸ਼ਾਪਸ ਹੋ ਰਹੀਆਂ ਔਰ ਫੈਸ਼ਨ ਸ਼ੋਅ, ਮਤਲਬ ਇੱਕ ਤਰ੍ਹਾਂ ਦੇ ਫੈਸਟੀਵਲ ਹੋ ਰਿਹਾ ਇੰਟੈਕਸ। ਤਾਂ ਆਰਕੀਟੈਕਟ ਔਰ ਆਰਕੀਟੈਕਟਸ ਔਰ ਸਾਰੀ ਬਿਲਡਿੰਗ ਕੰਸਟਰਕਸ਼ਨ ਕਮਿਊਨਿਟੀ ਸਾਰੀ ਇਕੱਠੀ ਹੋ ਕੇ ਆਪਣੇ ਚਾਰ ਦਿਨ ਇੱਥੇ ਪੂਰਾ ਇੱਥੇ ਡਿਸਕਸ਼ਨਸ ਹੋਣਗੀਆਂ ਔਰ ਇਹਦਾ ਇਹਦਾ ਇਹਨੂੰ ਆਉਣ ਵਾਲੇ ਟਾਈਮ 'ਚ ਇਹ ਬਿਜ਼ਨਸ 'ਚ ਕਨਵਰਟ ਹੋਣਗੀਆਂ।
ਲੋਕਾਂ ਨੂੰ ਕੀ ਅਪੀਲ ਕਰੋਗੇ ਇੱਥੇ ਆਉਣ ਨੂੰ?
ਲੋਕਾਂ ਨੂੰ ਕਹੂੰਗਾ ਕਿ ਜੋ ਵੀ ਤੁਹਾਨੂੰ ਰਿਕੁਆਇਰਮੈਂਟ ਹੈਗੀ ਇਸ ਫੀਲਡ ਦੇ ਵਿੱਚ, ਅਗਰ ਕਿਸੇ ਨੂੰ ਕੋਈ ਰਿਕੁਆਇਰਮੈਂਟ ਹੈਗੀ ਤਾਂ ਇਹਨੂੰ ਮਿਸ ਨਾ ਕਰਨ, ਆ ਕੇ ਦੇਖਣ।
ਇੰਨਾ ਕੁਝ ਸ਼ਾਇਦ ਕਈ ਚੀਜ਼ਾਂ ਤੁਸੀਂ ਇੱਥੇ ਆ ਕੇ ਦੇਖੋਗੇ ਵੀ ਅੱਛਾ, ਇਹ ਵੀ ਮਾਰਕੀਟ 'ਚ ਹੈ, ਕਿਉਂਕਿ ਸਾਨੂੰ ਹਰ ਜਗ੍ਹਾ ਤੋਂ ਇਹ ਚੀਜ਼ਾਂ ਨਹੀਂ ਮਿਲ ਸਕਦੀਆਂ ਜਿਹੜੀਆਂ ਕਿ ਉੱਥੇ ਦਸ ਹਜ਼ਾਰ ਦੇ ਕਰੀਬ ਪ੍ਰੋਡਕਟਸ ਬਿਲਡਿੰਗਸ ਦੇ ਨਾਲ ਰਿਲੇਟਡ ਹੈਗੇ ਨੇ ਇੱਥੇ। ਤਾਂ ਤੁਸੀਂ ਆਓ ਔਰ ਵੱਧ ਤੋਂ ਵੱਧ ਫਾਇਦਾ ਉਠਾਓ।
Thank you.